ਸ਼ਾਂਤੀ ਦੀ ਮਾਂ ਮਰੀਅਮ ਨੂੰ ਸਮਰਪਿਤ ਰੋਜ਼ਰੀ ਸ਼ੋਭਾ ਯਾਤਰਾ ਯਿਸ਼ੂ ਰਾਜਾ ਕੈਥੋਲਿਕ ਚਰਚ ਫਤਿਹ ਨੰਗਲ ਤੋਂ ਮਾਣਯੋਗ ਫਾਦਰ ਜੋਸ਼ ਪਡੈਟੀ ਜੀ ਦੀ ਅਗਵਾਈ ਹੇਠ ਅਤੇ ਬਾਬੂ ਕਰਮਾ ਮਸੀਹ ਦੇ ਪ੍ਰਬੰਧਾਂ ਹੇਠ ਕੱਢੀ ਗਈ, ਜੋ ਧਾਰੀਵਾਲ ਬੱਸ ਸਟੈਂਡ ਤੋਂ ਹੁੰਦੀ ਹੋਈ ਵਾਪਸ ਫਤਿਹ ਨੰਗਲ ਚਰਚ ਵਿੱਚ ਖਤਮ ਹੋਈ। ਇਸ ਸ਼ੋਭਾ ਯਾਤਰਾ ਦੌਰਾਨ ਸ਼ਹਿਰ ਧਾਰੀਵਾਲ ਅਤੇ ਇਲਾਕਾ ਨਿਵਾਸੀਆਂ ਦੀ ਚੰਗੀ ਸਿਹਤ, ਸੁੱਖ ਸ਼ਾਂਤੀ ਦੀ ਅਰਦਾਸ ਕੀਤੀ ਗਈ। ਇਸ ਮੌਕੇ ਪੈਰਿਸ਼ ਕੌਂਸਲ ਪ੍ਰਧਾਨ ਜੌਨ ਮਸੀਹ ਰਨੀਆ, ਡਾਕਟਰ ਰਕੇਸ਼ ਵਿਲੀਅਮ, ਬਾਬੂ ਮਨੀ ਮੱਟੂ, ਮਰੀਅਮ ਸੈਨਾ ਪ੍ਰਧਾਨ ਬੀਬੀ ਸ਼ਿੰਦੀ, ਸੋਨੀਆ, ਯਾਕੂਬ ਮਸੀਹ, ਮਨਜੂਰ ਮਸੀਹ, ਸਾਰੇ ਮੈਂਬਰ ਪੈਰਿਸ਼ ਕੌਂਸਲ ਜਿਹੜੇ ਆ ਹਾਜ਼ਰ ਸਨ। ਇਸ ਮੌਕੇ ਤੇ ਹੋਰ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੇ ਲੋਕ ਇਸ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਏ। ਇਸ ਮੌਕੇ ਤੇ ਵਿਸ਼ੇਸ਼ ਗੱਲਬਾਤ ਦੌਰਾਨ ਕੀ ਕਿਹਾ ਡੀਨ ਫਾਦਰ ਜੋਸ਼ ਪਡੈਟੀ ਨੇ, ਆਓ ਸੁਣੀਏ।
ਅੱਜ ਫਤਿਹ ਨੰਗਲ ਯੇਸੂ ਰਾਜਾ ਗਿਰਜਾਘਰ ਤੋਂ ਕਲੀਸਿਆ ਸਮੇਤ ਧਾਰੀਵਾਲ ਸ਼ਹਿਰ ਦੇ ਵਿੱਚ ਹੁੰਦੇ ਹੋਏ ਸ਼ਾਂਤੀ ਦੀ ਰਾਣੀ ਮਾਂ ਮਰੀਅਮ ਦੀ ਪਵਿੱਤਰ ਰੋਜਰੀ ਦਾ ਈਦ ਅਸੀਂ ਮਨਾ ਰਹੇ ਹਾਂ। ਅਸੀਂ ਕੁਝ ਦਿਨਾਂ ਪਹਿਲਾਂ ਪੂਰੇ ਪੰਜਾਬ ਦੇ ਵਿੱਚ, ਭਾਰਤ ਦੇਸ਼ ਦੇ ਵਿੱਚ ਦੀਵਾਲੀ ਦਾ ਜਸ਼ਨ ਮਨਾਇਆ। ਉਹ ਜੋਤ ਦਾ ਜਸ਼ਨ ਹੈ, ਹਨੇਰੇ ਦੀ ਸ਼ਕਤੀ ਨੂੰ ਦੂਰ ਕਰਨਾ। ਪ੍ਰਭੂ ਯਿਸੂ ਮਸੀਹ ਸੰਸਾਰ ਦਾ ਜੋਤ ਹੈ, ਜਿਸ ਨੂੰ ਜਨਮ ਦੇਣ ਵਾਲਾ ਸਾਡੀ ਪਿਆਰੀ ਮਾਂ ਮਰੀਅਮ ਦਾ, ਸ਼ਾਂਤੀ ਦੀ ਰਾਣੀ ਮਾਂ ਮਰੀਅਮ ਦੀ ਈਦ ਅੱਜ ਅਸੀਂ ਮਨਾ ਰਹੇ ਹਾਂ। ਅੱਜ ਅਸੀਂ ਇਹ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਇਸ ਕਸਬਾ ਧਾਰੀਵਾਲ ਦੇ ਵਿੱਚ ਹਰ ਤਰ੍ਹਾਂ ਦੇ ਹਨੇਰੇ ਦੀ ਸ਼ਕਤੀ ਦੂਰ ਹੋ ਜਾਣ, ਬੁਰਾਈ ਦੀ ਸ਼ਕਤੀ ਦੂਰ ਹੋ ਜਾਣ, ਨਸ਼ੇ, ਸ਼ਰਾਬ ਆਦਿ ਦੀ ਗੁਲਾਮ ਤੋਂ ਖਾਸ ਕਰਕੇ ਸਾਡੇ ਨੌਜਵਾਨ ਬੱਚੇ ਮੁਕਤੀ ਪਾਉਣ। ਇਸ ਲਈ ਅਸੀਂ ਮਾਂ ਮਰੀਅਮ ਦੀ ਸਿਫਾਰਿਸ਼ ਮੰਗਦੇ ਹੋਏ ਇਸ ਪਵਿੱਤਰ ਰੋਜਰੀ ਦਾ ਜਾਪ ਅਸੀਂ ਕਰਦੇ ਹਾਂ। ਨਾ ਸਿਰਫ ਈਸਾਈਆਂ ਵਾਸਤੇ, ਸਾਡੇ ਪਿਆਰੇ ਪੰਜਾਬ ਪ੍ਰਦੇਸ਼ ਦੇ ਹਰ ਇੱਕ ਭੈਣ ਭਰਾਵਾਂ ਦੇ ਲਈ ਅਸੀਂ ਅਰਦਾਸ ਕਰਦੇ ਹਾਂ। ਆਓ ਅਸੀਂ ਸਾਰੇ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਜੀਵਨ ਗੁਜ਼ਾਰੀਏ। ਇਸ ਸੰਸਾਰ ਦੇ ਵਿੱਚੋਂ, ਖਾਸ ਕਰਕੇ ਆਪਣੇ ਪਿਆਰੇ ਪੰਜਾਬ ਪ੍ਰਦੇਸ਼ ਵਿੱਚੋਂ ਹਨੇਰੇ ਦੀ ਸ਼ਕਤੀ ਨੂੰ ਦੂਰ ਕਰੀਏ।